ਇਹ ਜਿਹੜਾ ਸਮਾਨ ਆ ਬਈ ਮਿੱਤਰੋ, ਇਹ ਆਪਾਂ ਨੇ ਮਿਕਸੀ 'ਚ ਗ੍ਰਾਈਂਡ ਨਹੀਂ ਕਰਨਾ, ਯਾਦ ਰੱਖਿਓ। ਇਹ ਸਾਰਾ ਸਮਾਨ ਆਪਾਂ ਨੇ ਇਸੇ ਤਰ੍ਹਾਂ ਹੀ ਕਰਨਾ ਜਿਸ ਤਰ੍ਹਾਂ ਹੁਣ ਅਸੀਂ ਲੱਗ ਰਹੇ ਹਾਂ। ਮਿਕਸੀ ਤਾਂ ਆਪਣੇ ਕੋਲੇ ਵੀ ਪਈ ਆ,
ਇਹਨੂੰ ਸਨਮਾਨ ਕਰਨਾ ਇਹ ਗੱਲ ਦਾ।
ਤੇ ਜੇ ਆਪਾਂ ਮਿਕਸੀ 'ਚ ਕਰਾਂਗੇ ਤਾਂ ਜਿੰਨੇ ਇਹਨਾਂ ਚੀਜ਼ਾਂ ਦੇ ਤੱਤ ਨੇ ਇਹਦਾ ਠੰਡਾਪਣ ਖਤਮ ਹੋ ਜਾਊਗਾ, ਫਿਰ ਉਹ ਚੀਜ਼ਾਂ ਸਾਰੀਆਂ ਗਰਮ ਗਰਮ ਹੋ ਜਾਣਗੀਆਂ। ਆਪਾਂ ਨੇ ਇਹਨੂੰ ਠੰਡਾ ਰੱਖਣਾ ਸਰਦਈ ਨੂੰ, ਇਹ ਤੋਂ ਆਪਾਂ ਗਰਮੀ ਨਹੀਂ ਲੈਣੀ, ਠੀਕ ਹੈ ਜੀ। ਇਸ ਕਰਕੇ ਆਪਾਂ ਇਹਨੂੰ ਕੂੰਡੇ ਘੋਟਣੇ ਨਾਲ ਹੀ ਕੁੱਟਣਾ ਗਾ। ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਸੀਂ ਇਹ ਦੇਖੋਗੇ ਪਹਿਲੇ ਤਾਂ ਵੀ ਅੱਜ ਘੋਟਣਾ ਚੱਕੀ ਬੈਠੇ ਨੇ, ਇਹ ਕੋਈ ਨਾ ਕੋਈ ਨਵਾਂ ਕਾਰਾ ਕਰਨਗੇ। ਅੱਜ ਆਪਾਂ ਇੱਕ ਗਰਮੀਆਂ ਵਾਸਤੇ ਬੜਾ ਵਧੀਆ ਤੋਹਫਾ, ਠੰਡਾ ਠਾਰ ਤੋਹਫਾ ਤੁਹਾਨੂੰ ਬਣਾਉਣਾ ਸਿਖਾਉਂਦੇ ਹਾਂ। ਆਪਾਂ ਵੀ ਅੱਜ ਉਸ ਠੰਡੇ ਠਾਰ ਤੋਹਫੇ ਨੂੰ ਪੀਵਾਂਗੇ। ਅਤੇ ਇਹਦੇ ਵਾਸਤੇ ਆਪਾਂ ਕਈ ਵਾਰੀ ਦੁਕਾਨਾਂ ਤੋਂ ਜਾ ਕੇ ਠੰਡੇ ਪੀ ਲੈਂਦੇ ਹਾਂ ਜੀ, ਫਰੂਟੀਆਂ ਪੀ ਲਈਆਂ, ਇਹ ਸਾਨੂੰ ਠੰਡੀਆਂ ਲੱਗਦੀਆਂ ਨੇ ਜੀ। ਇਹ ਕਿਵੇਂ ਕਿਵੇਂ ਆਪਾਂ ਕਿੰਨੇ ਆਪਣੇ ਮਨਾਂ ਦੇ ਵਿੱਚ ਉਹਦੇ ਪ੍ਰਤੀ ਸਵਾਲ ਜਵਾਬ ਹੁੰਦੇ ਨੇ। ਪਰ ਜਿਵੇਂ ਹੁਣ ਆਪਾਂ ਜਿਹੜੀਆਂ ਰੀਜਨਲ ਚੀਜ਼ਾਂ ਨੇ ਉਹਨਾਂ ਨੂੰ ਛੱਡ ਕੇ ਡੁਪਲੀਕੇਟ ਚੀਜ਼ਾਂ ਆਪਾਂ ਵਰਤਦੇ ਹਾਂ, ਉਹ ਕਿਤੇ ਨਾ ਕਿਤੇ ਆਪਣੇ ਸਰੀਰ ਨੂੰ ਇਫੈਕਟ ਪਾ ਦਿੰਦੀਆਂ ਨੇ। ਕਿਸੇ ਦੀ ਫੈਟ ਵੱਧ ਜਾਂਦੀ ਹੈ, ਕਿਸੇ ਨੂੰ ਗਰਮੀ ਹੋ ਜਾਂਦੀ ਹੈ, ਕਿਸੇ ਦਾ ਮਿਹਦਾ ਖਰਾਬ ਹੋ ਗਿਆ ਜੀ, ਕਿਸੇ ਦਾ ਲੀਵਰ ਖਰਾਬ ਹੋ ਗਿਆ, ਆਹ ਚੀਜ਼ਾਂ ਹੋ ਜਾਂਦੀਆਂ ਨੇ ਇਹਨਾਂ ਚੀਜ਼ਾਂ ਨਾਲ। ਜਿਹੜੀਆਂ ਨੈਚੁਰਲ ਚੀਜ਼ਾਂ ਨੇ ਆਪਾਂ ਉਹ ਵਰਤੀਏ। ਅੱਜ ਹੀ ਆਪਾਂ ਉਸ ਚੀਜ਼ ਦੀ ਇੱਕ ਵਰਤੋਂ ਕਰਦੇ ਹਾਂ ਜਿਹੜੀ ਪਹਿਲਾਂ ਵਾਲੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਅਤੇ ਮਹਾਰਾਜ ਦੇ ਸਿੰਘ ਇਹਨਾਂ ਚੀਜ਼ਾਂ ਨੂੰ ਵਰਤਦੇ ਰਹੇ ਨੇ। ਗਰਮੀਆਂ ਦਾ ਇਹ ਬੜਾ ਵੱਡਾ ਤੋਹਫਾ, ਠੰਡਾ ਠਾਰ ਤੋਹਫਾ ਗਾ ਇਹ। ਅਤੇ ਇਹਦੇ ਵਾਸਤੇ ਸਭ ਨਾਲੋਂ ਪਹਿਲਾਂ ਆਪਾਂ ਨੂੰ ਇੱਕ ਚਾਹੀਦਾ ਜੀ ਆਹ ਚੀਜ਼, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਲੋਤਰ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਇੱਕ ਕੂੰਡਾ। ਇਹਦੇ ਵਿੱਚ ਆਪਾਂ ਸਭ ਨਾਲੋਂ ਪਹਿਲਾਂ ਜਿਹੜੀਆਂ ਨੇ ਕਾਲੀ ਮਿਰਚ, ਕਿਉਂਕਿ ਆਪਾਂ ਥੋੜ੍ਹੀ ਜਿਹੀ ਸਰਦਈ ਬਣਾ ਰਹੇ ਹਾਂ, ਜ਼ਿਆਦਾ ਨਹੀਂ ਬਣਾਉਂਦੇ, ਅਤੇ ਇਹਦੇ ਵਾਸਤੇ ਆਪਾਂ ਨੇ ਆਹ ਥੋੜ੍ਹੀ ਜਿਹੀ 10 ਕੁ ਗ੍ਰਾਮ ਕਾਲੀ ਮਿਰਚ ਲੈ ਲਈ ਅਤੇ ਉਨੀਆਂ ਕੁ ਆਪਾਂ ਹਰੀਆਂ ਇਲਾਇਚੀਆਂ ਲੈ ਲਈਆਂ ਜੀ। ਉਦੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਾਉਣੇ ਨੇ ਬਦਾਮ। ਆਹ ਦੇਖੋ, ਇਹ ਆਪਾਂ ਨੇ ਰਾਤ ਸਾਰੇ ਭਿਉਂ ਕੇ ਰੱਖਤੇ ਸੀ, ਹੁਣ ਵੀ ਤੁਹਾਨੂੰ ਇਹ ਗਿੱਲੇ ਗਿੱਲੇ ਨਜ਼ਰ ਆਉਣਗੇ। ਇਹ ਰਾਤ ਆਪਾਂ ਬਦਾਮ ਭਿਉਂ ਕੇ ਰੱਖਤੇ ਸੀਗੇ ਜੀ, ਠੀਕ ਹੈ ਜੀ। ਅਤੇ ਉਦੋਂ ਬਾਅਦ ਆਪਾਂ ਨੇ ਲੈਣੇ ਨੇ, ਆਹ ਦੇਖੋ ਜੀ, ਆਹ ਤੁਸੀਂ ਨਜ਼ਰ ਮਾਰੋ, ਬਦਾਮਾਂ ਤੋਂ ਬਾਅਦ ਆਪਾਂ ਨੇ ਕਾਜੂਆਂ ਦੀ ਵਰਤੋਂ ਕਰਾਂਗੇ ਇਹਦੇ ਵਿੱਚ। ਅਤੇ ਨਾਲ ਹੀ ਆਪਾਂ ਨੇ ਲੈਣੀ ਆ ਆਹ ਧਾਗੇ ਵਾਲੀ ਮਿਸ਼ਰੀ। ਆਹ ਦੇਖੋ, ਇਹਦੇ ਵਿੱਚ ਧਾਗਾ ਹੁੰਦਾ। ਕਈ ਵਾਰੀ ਐਂ ਕਹਿੰਦੇ ਧਾਗੇ ਵਾਲੀ ਮਿਸ਼ਰੀ ਕਿਉਂ ਕਹਿੰਦੇ ਨੇ, ਇਹਦੇ ਵਿੱਚ ਧਾਗਾ ਪਾਇਆ ਜਾਂਦਾ। ਦੇਖੋ, ਇਹ ਧਾਗੇ ਵਾਲੀ ਮਿਸ਼ਰੀ ਲੈਣੀ ਹੈ ਜੀ। ਉਦੋਂ ਬਾਅਦ ਆਪਾਂ ਨੇ ਲੈਣੇ ਨੇ ਮਗਜ਼, ਇਹ ਕੱਦੂ ਵਾਲੇ ਮਗਜ਼ ਨੇ। ਵੈਸੇ ਆਪਾਂ 4 ਤਰ੍ਹਾਂ ਦੇ ਮਗਜ਼ ਵੀ ਲੈ ਸਕਦੇ ਹਾਂ ਇਹਦੇ ਵਿੱਚ।
ਉਦੋਂ ਬਾਅਦ ਇਸੇ ਨਾਲ ਹੀ ਆਪਾਂ ਰੱਖੀ ਹੋਈ ਆ ਖਸਖਾਸ, ਠੀਕ ਹੈ ਜੀ। ਖਸਖਾਸ ਵੀ ਆਪਾਂ ਨੇ ਇਹਦੇ ਵਿੱਚ ਹੀ ਮਿਕਸ ਕਰ ਰੱਖੀ ਆ। ਤੇ ਉਹ ਮਿੱਠੇ ਵਾਸਤੇ ਆਪਾਂ ਦੋ ਚੀਜ਼ਾਂ ਵਰਤ ਰਹੇ ਹਾਂ, ਮਿਸ਼ਰੀ ਤੇ ਆਪਾਂ ਸ਼ੱਕਰ। ਇਹ ਦੇਸੀ ਸ਼ੱਕਰ ਆ ਬਿਲਕੁਲ, ਠੀਕ ਆ ਜੀ। ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਪਾਣੀ ਦਾ ਕੱਪ ਆਪਾਂ ਨੇ ਰੱਖ ਲਿਆ ਕੋਲੇ ਤੇ ਹੁਣ ਆਪਾਂ ਘੋਟਣੇ ਦੇ ਨਾਲ, ਆਪਣਾ ਦੇਸੀ ਘੋਟਣੀ ਆ ਘਰ ਦਾ, ਬਸ ਹੁਣ ਆਪਾਂ ਇਹਦੇ ਨਾਲ ਸ਼ੁਰੂ ਕਰ ਲੈਂਦੇ ਹਾਂ ਜੀ। ਹੁਣ ਇਹਨੂੰ ਕੁੱਟਣਾ, ਪਹਿਲਾਂ ਆਪਾਂ ਇਹਦੇ ਵਿੱਚ ਕਾਲੀ ਮਿਰਚ ਤੇ ਲਾਚੀਆਂ ਨੂੰ ਕੁੱਟਣਾ ਸ਼ੁਰੂ ਕਰਦੇ ਹਾਂ। ਆਓ ਤੁਸੀਂ ਵੀ ਸਾਰੀ ਵੀਡੀਓ ਐਂਡ ਤੱਕ ਦੇਖਿਓ, ਤੁਹਾਨੂੰ ਵੀ ਪਤਾ ਲੱਗੂ ਵੀ ਸਰਦਈ ਕਿਸ ਤਰੀਕੇ ਦੇ ਨਾਲ ਤਿਆਰ ਹੁੰਦੀ ਹੈ ਜੀ। ਲੈ ਆਪਣਾ ਜਵਾਨ ਸਤਨਾਮ ਸਿੰਘ ਨੂੰ ਸਰੋਤਰ ਫੜਾਤਾ ਤੇ ਹੁਣ ਇਹਦੀ ਕਟਾਈ ਕਰਨੀ ਇਹਨੇ ਕਰਤੀ ਆ ਸ਼ੁਰੂ। ਇਹ ਇੱਧਰ ਆਪਣਾ ਨਾਲ ਸਾਥੀ ਮਿੱਤਰ ਬੈਠਾ ਬਲਕਾਰ ਸਿੰਘ। ਹੁਣ ਸਾਰੇ ਰਲ ਮਿਲ ਕੇ ਆਪਾਂ ਆਹ ਚੀਜ਼ਾਂ ਤੋਂ ਕਰਦੇ ਹਾਂ ਜੀ ਸਾਰੀਆਂ ਚੀਜ਼ਾਂ ਤਿਆਰ। ਰਗੜਾਈ ਸ਼ੁਰੂ ਹੋ ਗਈ ਆ ਬਸ, ਤੇ ਜਿਵੇਂ ਜਿਵੇਂ ਰਗੜਾਈ ਹੋਊਗੀ ਉਵੇਂ ਉਵੇਂ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਸਟੈਪ ਬਾਈ ਸਟੈਪ ਦਿੰਦੇ ਜਾਵਾਂਗੇ ਜੀ। ਜਦੋਂ ਆਹ ਕੰਡੀਸ਼ਨ 'ਚ ਆਪਾਂ ਨੇ ਲਾਚੀਆਂ ਤੇ ਕਾਲੀ ਮਿਰਚ ਕੁੱਟ ਲਈ, ਉਦੋਂ ਬਾਅਦ ਆਪਾਂ ਇਹਦੇ ਵਿੱਚ ਖਸਖਾਸ ਤੇ ਮਗਜ ਜਿਹੜੇ ਨੇ ਉਹ ਪਾ ਦੇਣੇ ਨੇ। ਆਹ ਲਓ ਜੀ, ਖਸਖਾਸ ਤੇ ਮਗਜ, ਮਗਜ ਪਾ ਕੇ ਖਸਖਾਸ ਪਾ ਕੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਾਂਗੇ, ਠੀਕ ਆ ਜੀ, ਜਿਹਦੇ ਨਾਲ ਇਹ ਥੋੜ੍ਹਾ ਜਿਹਾ ਗਿੱਲਾਪਣ ਜਿਹਾ ਫੜ ਕੇ ਵਧੀਆ ਕੁੰਡੇ ਤੋਂ ਬਾਹਰ ਨਹੀਂ ਜਾਊਗੀ। ਆਪਣੇ ਕੋਲੇ ਥੋੜ੍ਹਾ ਜਿਹਾ ਕੁੰਡਾ ਵੀ ਆਪਾਂ ਨੇ ਛੋਟਾ ਹੀ ਰੱਖਿਆ ਹੋਇਆ, ਜ਼ਿਆਦਾ ਵੱਡਾ ਨਹੀਂ ਹੈਗਾ। ਤੇ ਬਸ ਇਸੇ ਤਰ੍ਹਾਂ ਆਪਾਂ ਇਹਦੀ ਫੁੱਲ ਰਗੜਾਈ ਕਰਨੀ ਹੈ।
ਆਪਣੇ ਕੋਲੇ ਪਹਿਲਾਂ ਆਪਣੇ ਕੋਲੇ ਸੀਗਾ ਕੁੰਡਾ ਛੋਟਾ, ਪਹਿਲਾਂ ਆਪਣੇ ਕੋਲੇ ਨਿੱਕਾ ਜਿਹਾ ਕੁੰਡਾ ਸੀ। ਹੁਣ ਆਪਾਂ ਨੇ ਸਾਰਾ ਮਾਲ ਪੱਤਾ ਇਹਦੇ ਵਿੱਚ ਪਾਤਾ, ਮਗਜ, ਖਸਖਾਸ, ਲਾਚੀ ਤੇ ਕਾਲੀ ਮਿਰਚ ਆਪਾਂ ਇਹਦੇ ਵਿੱਚ ਕੁੱਟ ਲਈ ਆ। ਤੇ ਬਲਕਾਰ ਬਾਈ ਲੱਗ ਰਿਹਾ ਪੂਰਾ ਜ਼ੋਰ ਲਾਉਣ। ਤੇ ਉਦੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਜੀ ਬਦਾਮ। ਲਓ ਜੀ, ਬਦਾਮ ਵੀ ਆਪਾਂ ਨੇ ਨਾਲ ਦੀ ਨਾਲ ਹੀ ਪਾਤੇ। ਸਾਰਾ ਮਾਲ ਆਪਣਾ ਜਿਹੜਾ ਹੈਗਾ ਇਹ ਮਿਕਸ ਹੋ ਜਾਊਗਾ। ਫਿਰ ਮਿਕਸ ਹੋਣ ਤੋਂ ਬਾਅਦ ਇਹ ਹੌਲੀ ਹੌਲੀ ਤਿਆਰ ਹੋਊਗੀ। ਲੈ ਵੀ ਮੁੰਡਿਆਂ, ਦੱਸੋ ਵੀ ਕਿੰਨੇ ਟਾਈਮ 'ਚ ਇਹਨੂੰ ਤਿਆਰ ਕਰੋਗੇ?
ਲਾ ਦਾਂਗੇ ਬਾਈ 2 ਘੰਟੇ।
ਇੰਨਾ ਟਾਈਮ ਲਾਉਂਗੇ?
ਹੋਰ ਹੁਣ ਬਣਾਉਣੀ ਆ।
ਕਿਉਂ ਸਤਨਾਮ? ਇੰਨਾ ਟਾਈਮ ਹੀ ਲੱਗੂ?
1.5-2 ਘੰਟੇ ਲੱਗਣੇ ਮੈਕਸਿਮਮ।
ਅੱਛਾ ਜੀ। ਫਿਰ ਬਾਈ?
ਫਿਰ ਜ਼ੋਰ ਵੀ ਲੱਗੂਗਾ ਬਾਈ, ਫਿਰ ਉਸ ਤੋਂ ਬਾਅਦ ਪੀ ਕੇ ਸੌਂ ਜਾਂਗੇ।
ਅੱਛਾ ਅੱਛਾ।
ਸੌਣਾ ਨਹੀਂ ਬਾਈ।
ਸੌਣਾ ਨਹੀਂ ਬਾਈ, ਕੰਮ ਕਰਨਾ ਉਦੋਂ ਬਾਅਦ।
ਨਾ ਇਹ।
ਹੁਣ ਇੰਨੀਆਂ ਤਕੜੀਆਂ ਚੀਜ਼ਾਂ ਖਾ ਕੇ ਸੌਣਾ ਥੋੜ੍ਹੀ ਆ। ਤੇ ਕਿੰਨਾ ਕੁ ਜ਼ੋਰ ਲੱਗਦਾ ਬਾਈ?
ਪੂਰਾ।
ਹੈਂ?
ਪੂਰਾ।
ਪੂਰਾ ਹੈਂ?
ਪੂਰਾ ਜਿਵੇਂ ਕਹਦੇ।
ਇਹ ਫਿਰ ਆਪਾਂ ਚਟਣੀ ਨਹੀਂ ਕੁੱਟਦੇ ਨਾ?
ਹਾਂ।
ਹੈਂ?
ਤੇ ਛੱਡ ਕੇ ਬਾਈ ਹੁਣ ਆਪਾਂ।
ਹਾਂ, ਲਓ ਜੀ, ਬਦਾਮ ਪਾਤੇ। ਬਸ ਉਦੋਂ ਬਾਅਦ ਆਪਾਂ ਮਿਸ਼ਰੀ ਤੇ ਕਾਜੂ ਪਾ ਦਾਂਗੇ ਹੌਲੀ ਹੌਲੀ।
ਆਪਾਂ ਦੋ ਚੀਜ਼ਾਂ ਚਲਾਉਂਦੇ ਆ। ਇੱਧਰਲੇ ਪਾਸੇ ਆਪਾਂ ਦੂਜਾ ਲੈ ਕੇ ਨਾ ਛੋਟਾ ਘੋਟਣਾ ਤੇ ਕੁੰਡਾ ਮਿਸਰੀ, ਤੇ ਫਿਰ ਆਪਾਂ ਦੂਜੇ ਦਾ ਵੀ ਕਰਦੇ ਹਾਂ ਇਲਾਜ। ਇੱਧਰਲੇ ਪਾਸੇ ਆਪਾਂ ਇਹ ਚਲਾ ਲੈਂਦੇ ਹਾਂ ਨਾਲ ਦੀ ਨਾਲ। ਉਧਰ ਪਾਸੇ ਬਲਕਾਰ ਲੱਗਿਆ ਹੋਇਆ ਤੇ ਮਿਸ਼ਰੀ ਆਪਾਂ ਵਿੱਚੋਂ ਕੱਢ ਕੇ ਪਹਿਲਾਂ ਹੌਲੀ ਹੌਲੀ ਇਹਨਾਂ ਨੂੰ ਕਰਦੇ ਹਾਂ ਦਰੜ ਫਰੜ। ਠੀਕ ਆ ਜੀ, ਕੰਮ ਆਪਣਾ ਥੋੜ੍ਹਾ ਜਿਹਾ ਛੇਤੀ।
ਜਿਹੜਾ ਬਾਈ ਜ਼ਿਆਦਾ ਟਾਈਮ ਹੈ ਉਹ ਖਸਖਾਸ ਤੇ ਹੀ ਲੱਗਦਾ ਹੈ।
ਖਸਖਾਸ 'ਤੇ ਹੀ ਲੱਗਦਾ।
ਹਾਂ, ਬਦਾਮ ਵੀ ਛੇਤੀ ਹੋ ਜਾਂਦੇ ਨੇ, ਇਹ ਕਾਜੂ ਵੀ ਛੇਤੀ ਹੋ ਗਏ, ਜਾਂ ਫਿਰ ਜਾਂ ਸਮਾਂ ਖਾਓਗੇ ਮਿਸਰੀ।
ਹਾਂ ਹਾਂ, ਬਾਕੀ ਤਾਂ ਸਾਰਾ
ਦੋ ਚੀਜ਼ਾਂ ਨੇ।
ਤੇ
ਨਹੀਂ, ਜਿਹੜਾ ਦੂਜਾ ਸਮਾਨ ਹੈ ਬਾਕੀ ਦਾ ਉਹਦਾ ਛੇਤੀ ਹੋ ਜਾਂਦਾ।
ਹਾਂਜੀ, ਜ਼ਿਆਦਾ ਟਾਈਮ ਤਾਂ ਖਸਖਾਸ 'ਤੇ ਹੀ ਲੱਗਦਾ ਜ਼ਿਆਦਾ ਤਾਂ।
ਹੂੰ।
ਉਹੀ ਥੋੜ੍ਹੀ ਜਿਹੀ ਐਂ ਦੇਖ ਲਓ ਵੀ ਛੋਟਾ ਜਿਹਾ ਦਾਣਾ ਹੁੰਦਾ ਖਸਖਾਸ ਦਾ। ਆਪਾਂ ਕਦੇ ਇਹ ਤਾਂ ਨਹੀਂ ਦੇਖਿਆ ਵੀ ਕਿੰਨੀਆਂ ਪਰਤਾਂ ਹੁੰਦੀਆਂ ਨੇ, ਪਰ ਸੁਣਦੇ ਹਾਂ ਵੈਦਾਂ ਕੋਲੋਂ ਵੀ ਇਹਦੀਆਂ 7 ਪਰਤਾਂ ਹੁੰਦੀਆਂ ਨੇ।
ਅੱਛਾ।
ਇਹ ਗੱਲ ਸੱਚੀ ਆ ਬਾਈ ਵੀ 7 ਪਰਤਾਂ ਹੁੰਦੀਆਂ ਨੇ ਇਹਦੇ?
ਹੋਣੀਆਂ ਬਾਈ, ਹੋਣੀਆਂ।
ਹੈਂ?
ਹੋਣੀ ਹੈ ਬਾਈ, ਗਾਲਬ ਸਾਹਿਬ ਦੱਸਦੇ ਨੇ।
ਨਿੱਕਾ ਜਿਹਾ, ਨਿੱਕਾ ਜਿਹਾ। ਹਾਂ ਹਾਂ, ਤੇ 7 ਪਰਤਾਂ ਕਹਿੰਦੇ ਹੁੰਦੀਆਂ ਨੇ ਇਹਦੇ ਵਿੱਚ, ਵੀ ਜਿਵੇਂ ਇੱਕ ਦੇ ਉੱਤੇ ਇੱਕ, ਦੂਜੀ, ਤੀਜੀ, ਐ 7 ਪਰਤਾਂ ਹੁੰਦੀਆਂ ਨੇ, ਤਾਂ ਕਰਕੇ ਇਹਨੂੰ ਨਾ ਕੁੱਟਣਾ ਬੜਾ ਮੁਸ਼ਕਲ ਹੁੰਦਾ। ਹੁਣ ਦੋਨੇ ਪਾਸੇ ਸੇਵਾਦਾਰ ਲੱਗ ਰਹੇ ਨੇ, ਸਤਨਾਮ ਤੇ ਬਲਕਾਰ। ਦੇਖਦੇ ਹਾਂ ਹੁਣ ਸਭ ਨਾਲੋਂ ਪਹਿਲਾਂ ਪਹਿਲਾਂ ਸਤਨਾਮ ਕਰਦਾ।
ਐਵੇਂ ਨਾ ਹੋਵੇ ਬਾਈ ਵੀ ਕਿਤੇ ਜਿਹੜੀ ਆਪਣੀ ਅੱਜ ਵਾਲੀ ਜਨਰੇਸ਼ਨ ਹੈ, ਜ਼ੋਰ ਤਾਂ ਦੇਖ ਆਪਣੇ 'ਚ ਹੈ ਨਹੀਂ, ਕਿਉਂਕਿ ਇਹ ਕੰਮ ਆਪਾਂ ਕਦੇ ਕਰਿਆ ਨਹੀਂ, ਕਿਤੇ ਮਿਕਸੀ 'ਚ ਲੱਗ ਜਾਓ ਕਰਨ, ਮਿਕਸੀ 'ਚ ਨਹੀਂ ਕਰ, ਤੱਤ ਮਰ ਜਾਣਗੇ ਨਿਰੀ ਚੀਜ਼ ਦੇ।
ਹੂੰ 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 ਹਾਂ, ਆ ਨੋਟ ਕਰਨ ਵਾਲੀ ਗੱਲ ਹੈ।
ਹਾਂ।
ਆਹ ਗੱਲ ਜਿਹੜੀ ਆ ਨਾ, ਬਿਲਕੁਲ ਬਾਈ ਨੇ ਜਿਵੇਂ ਕਹਿੰਦੇ ਨੇ 100% ਸਹੀ ਕਹੀ ਆ।
ਨਾ ਨਾ, 2 ਰੁਪਈਆਂ ਦੀ ਗੱਲ ਕਰੀਏ ਬਾਬੇ ਨੇ।
ਹਾਂਜੀ, ਅੱਛਾ, ਤੇ ਇਹ ਜਿਹੜਾ ਸਮਾਨ ਆ ਬਈ ਮਿੱਤਰੋ, ਇਹ ਆਪਾਂ ਨੇ ਮਿਕਸੀ 'ਚ ਗ੍ਰਾਈਂਡ ਨਹੀਂ ਕਰਨਾ, ਯਾਦ ਰੱਖਿਓ।
ਹੂੰ।
ਇਹ ਸਾਰਾ ਸਮਾਨ ਆਪਾਂ ਨੇ ਇਸੇ ਤਰ੍ਹਾਂ ਹੀ ਕਰਨਾ ਜਿਸ ਤਰ੍ਹਾਂ ਹੁਣ ਅਸੀਂ ਲੱਗ ਰਹੇ ਹਾਂ। ਮਿਕਸੀ ਤਾਂ ਆਪਣੇ ਕੋਲੇ ਵੀ ਪਈ ਆ,
ਇਹਨੂੰ ਸਨਮਾਨ ਕਰਨਾ ਇਹ ਗੱਲ ਦਾ।
ਤੇ ਜੇ ਆਪਾਂ ਮਿਕਸੀ 'ਚ ਕਰਾਂਗੇ ਤਾਂ ਜਿੰਨੇ ਇਹਨਾਂ ਚੀਜ਼ਾਂ ਦੇ ਤੱਤ ਨੇ, ਇਹਦਾ ਠੰਡਾਪਣ ਖਤਮ ਹੋ ਜਾਊਗਾ, ਫਿਰ ਉਹ ਚੀਜ਼ਾਂ ਸਾਰੀਆਂ ਗਰਮ ਗਰਮ ਹੋ ਜਾਣਗੀਆਂ। ਆਪਾਂ ਨੇ ਇਹਨੂੰ ਠੰਡਾ ਰੱਖਣਾ ਸਰਦਈ ਨੂੰ, ਇਹ ਤੋਂ ਆਪਾਂ ਗਰਮੀ ਨਹੀਂ ਲੈਣੀ, ਠੀਕ ਹੈ ਜੀ। ਇਸ ਕਰਕੇ ਆਪਾਂ ਇਹਨੂੰ ਕੂੰਡੇ ਘੋਟਣ ਨਾਲ ਹੀ ਕੁੱਟਣਾ ਗਾ। ਲਓ ਜੀ, ਆਪਾਂ ਇਸ ਕੰਡੀਸ਼ਨ ਤੱਕ ਕੁੱਟ ਲਿਆ। ਜਿਵੇਂ ਜਿਵੇਂ ਅੱਗੇ ਆਪਾਂ ਇਹਨੂੰ ਬਣਾਉਂਦੇ ਜਾਵਾਂਗੇ, ਉਵੇਂ ਤੁਹਾਨੂੰ ਇਹਦੀ ਜਾਣਕਾਰੀ ਦਿੰਦੇ ਜਾਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਆਪਣੀ ਜਿਹੜੀ ਸਰਦਈ ਤਿਆਰ ਕੀਤੀ ਆਪਾਂ ਨੇ, ਰਗੜਾ ਲਾ ਲਿਆ ਆਪਾਂ ਨੇ ਤਿੰਨ ਜਣਿਆਂ ਨੇ ਪੂਰੇ ਜ਼ੋਰ ਸ਼ੋਰਾਂ 'ਤੇ। ਤੇ ਹੁਣ ਆਹ ਦੇਖੋ ਵੀ ਇਹ ਸਮਝ ਲਓ ਵੀ ਨਿਰਾ ਆਪਾਂ ਦੁੱਧ ਆ ਇਹ, ਜਮਾ ਬਿਲਕੁਲ ਪਿਓਰ ਦੁੱਧ ਜਿਹਨੂੰ ਕਹਿੰਦੇ ਨੇ।
ਕਲਰ ਦਿਖਾ ਦੇ, ਦੁੱਧ ਵਰਗਾ ਹੋਇਆ ਕਲਰ ਇਹਦਾ, ਸਾਰਾ ਦੁੱਧ ਹੈ ਯਾਰ।
ਜਦੋਂ ਆਪਾਂ ਇਹਨੂੰ ਰਗੜਨਾ ਕਦੋਂ ਬੰਦ ਕਰਨਾ ਜੀ? ਜਦੋਂ ਇਹਦੇ ਵਿੱਚੋਂ ਪੂਰੀ ਸਮੈਲ ਆਉਣ ਲੱਗ ਜਾਂਦੀ ਆ, ਠੀਕ ਆ ਜੀ। ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਂਦੀ ਆ, ਸਮੈਲ ਆਉਣ ਲੱਗ ਜਾਂਦੀ ਆ, ਅਤੇ ਉਦੋਂ ਆਪਾਂ ਨੇ ਬਸ ਇਸ ਤਰ੍ਹਾਂ ਪਾਣੀ ਪਾ ਕੇ ਥੋੜ੍ਹਾ ਜਿਹਾ ਵਿੱਚ ਅਤੇ ਆਲੇ ਦੁਆਲੇ ਸਾਰਾ ਕੁੰਡਾ ਜਿਹੜਾ ਆਪਾਂ ਨੇ ਉਹ ਸਾਫ਼ ਕਰ ਲੈਣਾ। ਦੇਖੋ ਤੁਸੀਂ, ਰਗੜਾਈ ਕਰੀ ਆਪਾਂ ਨੇ ਪੂਰੇ ਜ਼ੋਰਾਂ ਸ਼ੋਰਾਂ ਨਾਲ, ਤੇ ਰਗੜਾਈ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਘੋਟਣੇ ਨਾਲ ਰਗੜਾਂਗੇ ਥੋੜ੍ਹਾ ਜਿਹਾ ਹੋਰ, ਜਿਹੜਾ ਪਾਣੀ ਆਪਾਂ ਪਾਇਆ ਸਾਰਾ ਵਿੱਚ ਇਹਦੇ ਮਿਕਸ ਹੋ ਜਾਣਾ, ਠੀਕ ਹੈ ਜੀ। ਉਦੋਂ ਬਾਅਦ ਆਪਾਂ ਇੱਕ ਕੱਪੜਾ ਲੈ ਕੇ ਜਿੰਨਾ ਇਹਦੇ ਵਿੱਚੋਂ ਰਸ ਆ, ਭਾਵ ਜਿਹੜਾ ਸਾਰਾ ਇਹਦੇ ਵਿੱਚੋਂ ਆਹ ਦੁੱਧ ਆਪਾਂ ਨੂੰ ਨਜ਼ਰ ਆਉਂਦਾ ਨਾ, ਇਹ ਆਪਾਂ ਨੇ ਪੀਣਾ ਗਾ ਬਾਅਦ ਦੇ ਵਿੱਚ। ਤੁਹਾਨੂੰ ਦੱਸਾਂਗੇ ਵੀ ਕਿਸ ਤਰੀਕੇ ਦੇ ਨਾਲ। ਹੁਣ ਵੀਡੀਓ ਜਿਹੜੀ ਆ ਸਾਰੀ ਐਂਡ ਤੱਕ ਦੇਖਦੇ ਜਾਇਓ ਵੀ ਕਿਸ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਪੜੇ ਦੇ ਨਾਲ ਛਾਣੀ ਕਰਾਂਗੇ। ਇੱਕ ਦੋ ਵਾਰੀ ਉਹਨੂੰ ਛਾਣ ਕੇ ਫਿਰ ਜਿੰਨਾ ਉਹਦਾ ਆਪਾਂ ਨੂੰ ਆਪਣਾ ਮਿਲੂਗਾ, ਇਹਦਾ ਰਸ ਮਿਲੂਗਾ, ਉਹਨੂੰ ਆਪਾਂ ਉਹਦਾ ਸੇਵਨ ਕਰਾਂਗੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਹੁਣ ਰਗੜਾ ਆਪਣਾ ਪੂਰਾ ਹੋ ਗਿਆ, ਕੱਪੜੇ ਕੁੱਪੜੇ ਆਪਣੇ ਕੋਲੇ ਸਭ ਤਿਆਰ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਇਸ ਤਰੀਕੇ ਦੇ ਨਾਲ ਦੇਖੋ ਖਸਖਾਸ ਜਿਹੜੀ ਆ ਤੁਹਾਨੂੰ ਇੱਥੇ ਬਿਲਕੁਲ ਐਂ ਟੁਕੜੇ ਟੁਕੜੇ ਹੋਈ ਨਜ਼ਰ ਆਊਗੀ, ਠੀਕ ਹੈ ਜੀ। ਖਸਖਾਸ ਜਿਹੜੀ ਆ ਛੇਤੀ ਛੇਤੀ ਉਹ ਰਗੜੀ ਨਹੀਂ ਜਾਂਦੀ, ਪਰ ਇੱਥੇ ਤੁਹਾਨੂੰ ਖਸਖਾਸ ਜਿਹੜੀ ਆ ਉਹਦੇ ਵੀ ਕਈ ਕਈ ਟੁਕੜੇ ਇਹਦੇ ਵਿੱਚ ਨਜ਼ਰ ਆਉਣਗੇ। ਆਹ ਦੇਖੋ, ਇਹ ਹੁਣ ਆਪਾਂ ਪੀਣ ਦੇ ਲਈ ਬਸ 10-15 ਮਿੰਟਾਂ ਤੱਕ ਇਹ ਤਿਆਰ ਹੋ ਜਾਣੀ ਆਪਣੀ, ਠੀਕ ਹੈ ਜੀ। ਜਿਹਨੇ ਜਿਹਨੇ ਇਹ ਪੀਣੀ ਆ, ਛਕਣੀ ਆ, ਆ ਜਾਓ ਫਿਰ ਅਤੇ ਆਪਾਂ ਇਹ ਬਣਾ ਲਈ ਆ, ਛਕਣ ਵਾਲੇ ਪਹੁੰਚ ਜਾਓ ਫਿਰ ਆਪਣੇ ਕੋਲੇ। ਇਸ ਤਰੀਕੇ ਦੇ ਨਾਲ ਆਪਾਂ ਕੱਪੜਾ ਲੈ ਕੇ
ਇਹ 'ਚ ਪਾਣੀ ਪਾਉਣਾ, ਲੈ ਵੀ ਪਾਣੀ ਪਾ ਤੂੰ ਮੁੰਡੇ
ਜਿੰਨੀ ਸਾਰੀ ਸਰਦਈ ਆ, ਹਾਂ ਪਾਉਂਦੇ ਇੱਕ ਮਿੰਟ, ਉਹ ਸਾਰੀ ਆਪਾਂ ਇਸ ਤਰੀਕੇ ਦੇ ਨਾਲ ਪੁਣਨੀ ਆ।
ਬਾਈ, ਨਿਰਮਲ ਪਾਣੀ ਪਾ ਤੂੰ।
ਲਓ ਜੀ, ਆਪਾਂ ਆਹ ਸਾਰੀਆਂ ਚੀਜ਼ਾਂ ਹੁਣ ਸਟੈਪ ਬਾਈ ਸਟੈਪ ਸਾਰਾ ਕੁੰਡਾ ਸਾਫ਼ ਕਰਾਂਗੇ ਅਤੇ ਸਾਰੇ ਕੁੰਡੇ ਨੂੰ ਆਪਾਂ ਇੱਕ ਕੱਪੜੇ ਦੇ ਵਿੱਚ ਪੁਣਾਂਗੇ ਅਤੇ ਮਲਮਲ ਦਾ ਕੱਪੜਾ ਲੈ ਕੇ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਆਪਾਂ ਸਰੋਤਰ ਧੋਵਾਂਗੇ ਸਾਰਾ।
ਮਨ ਦਾ ਕੱਪੜਾ ਲੈਣਾ।
ਅਤੇ ਵੈਸੇ ਤਾਂ ਹੱਥ ਨਾਲ ਵੀ ਕਰ ਲੈਂਦੇ ਹੁੰਦੇ ਆ ਸੇਵਾ, ਆਪਾਂ ਚਮਚੇ ਨਾਲ ਹੀ ਕਰੀ ਜਾਂਦੇ ਆ ਇਹ, ਠੀਕ ਹੈ ਜੀ। ਪਹਿਲੀ ਵਾਰੀ ਬਣਾਇਆ ਨਾ, ਪਤਾ ਕਰਕੇ ਥੋੜ੍ਹਾ ਜਿਹਾ ਹਜੇ ਐਕਸਪੀਰੀਅੰਸ ਘੱਟ ਆ ਸਾਨੂੰ, ਅਤੇ ਤਾਂ ਕਰਕੇ ਹੁਣ ਆਪਾਂ ਸਾਰਾ ਲੈ ਵੀ ਹੱਥ ਨਾਲ ਕਰ ਲਈਏ ਸੇਵਾ ਫਿਰ।
ਐਕਸਪੀਰੀਅੰਸ
ਕਰਦੇ ਕਰਦੇ ਕਰਦੇ।
ਕਰਦੇ ਕਰਦੇ ਬਈ ਆਹ ਸੇਵਾ ਕਰਦੇ ਤੂੰ ਰਗੜਿਆ ਤਾਂ ਹੈ ਨਹੀਂ, ਰਗੜਾ ਦੇਖ ਬਲਕਾਰ ਨਹੀਂ ਹੈ
ਹਾਂ ਇਹ ਹਾਂ, ਇੱਥੋਂ ਤੂੰ ਵੀ ਨਾ ਆਪਣੇ ਨੰਬਰ ਬਣਾਉਣਾ।
ਨਾ, ਬਲਕਾਰ ਦਾ ਹੀ ਨਾਂ ਲਿਆ ਮੈਂ।
ਹਾਂ ਫਿਰ ਠੀਕ ਹੈ।
ਹੈਂ। ਜਿਹੜੀ ਰਗੜਾਈ ਉਹ 75% ਬਲਕਾਰ ਨੇ ਕੀਤੀ ਹੈ ਜੀ,
2% ਮੈਂ ਕੀਤੀ ਆ।
ਤੇ ਬਾਕੀ ਦਾਸ ਨੇ ਵੀ ਥੋੜਾ ਜਿਹਾ ਹੱਥ ਪੱਲਾ ਲਾਇਆ।
ਲੈ ਵੀ ਚੱਕ ਲੈ ਬਸ ਕੁੰਡਾ ਹੁਣ ਦੇਖਦੇ ਹਾਂ।
ਕੁੰਡੇ ਦੇ ਸਿਰ ਹੇਠਾਂ ਉਹ ਕੁੰਡੇ ਦੇ ਸਿਰ ਤੇ ਹੱਥ ਮੈਂ ਹੀ ਰੱਖਿਆ ਸੀ।
ਹੂੰ।
ਤੇ ਲੈ ਵੀ
ਉਦੋਂ ਬਾਅਦ ਕਰਨਾ ਕੀ ਆ ਆਪਾਂ?
ਇਹ ਆ ਦੇਖੋ ਬਣ ਗਿਆ ਨਾ ਦੁੱਧ। ਤੇ ਹੁਣ ਇਹ ਬਲਕਾਰ ਸਿੰਘ ਥੋੜ੍ਹੀਆਂ ਜਿਹੀਆਂ ਇਹ ਚੀਜ਼ਾਂ ਦਾ ਐਕਸਪਰਟ ਆ, ਇਹਨੂੰ ਪਤਾ ਹੁੰਦਾ ਵੀ ਕਿਵੇਂ ਬਣਾਉਣੀਆਂ ਨੇ।
ਇਹ ਛਾਉਣੀ ਚ ਰਿਹਾ ਪਹਿਲਾਂ।
ਹਾਂ,
ਤੇ ਇਹ ਫੌਜਾਂ ਨਾਲ ਲਾ ਕੇ ਆਇਆ ਥੋੜ੍ਹਾ ਟਾਈਮ। ਹੁਣ ਇਹ
ਚੰਗੀ ਤਰ੍ਹਾਂ ਇਹਨੂੰ ਪਾਣੀ ਵਿੱਚ ਦੀ ਕੱਢ ਲਓ, ਜਿੰਨਾ ਸਿਸਟਮ ਹੈ ਆਪਣਾ ਅਰਕ ਹੈ ਜਿੰਨਾ ਇਹਦੇ ਵਿੱਚ ਆ ਜਾਏ।
ਆ ਦੇਖੋ ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਵੀ ਇਹਨੂੰ ਮਸਲਣਾ ਗਾ। ਤੇ ਕੱਪੜਾ ਆਪਾਂ ਨੇ ਮਲਮਲ ਦਾ ਲੈਣਾ ਜੀ, ਹੈ ਨਾ? ਮਲਮਲ ਦਾ ਹੀ ਹੈ ਬਾਈ ਇਹ?
ਹੂੰ ਹੂੰ ਨਾਰਮਲ।
ਠੀਕ ਹੈ, ਮਲਮਲ ਦਾ। ਤੇ ਅਸੀਂ ਇਹ ਬੇਬੇ ਦੀ
ਸੂਤੀ ਲੈ ਕੇ ਨਾ ਦੇਖੀ ਜਾਵੇ ਵਿੱਚੋਂ ਨਿਕਲੂਗਾ ਕੁਛ।
ਇਹ ਸਾਡੀ ਦੀ ਚੁੰਨੀ ਸੀ, ਨਵੀਂ ਚੁੰਨੀ ਅਸੀਂ ਬੇਬੇ ਦੀ ਆ ਦੇਖੋ ਖਰਾਬ ਕਰਤੀ ਆ। ਤੇ
ਪੱਕੀ ਰੱਖ ਲੈਣੀ ਇਹ।
ਇਹ ਬਸ ਹੁਣ ਐਂ ਸਮਝ ਲਓ ਵੀ ਪੱਕੇ ਹੀ ਲਾ ਲਈਏ ਇਹ ਆਪਾਂ ਨੇ ਹਰ ਐਤਵਾਰ ਨੂੰ।
ਐਤਵਾਰ ਤੋਂ ਐਤਵਾਰ ਚੱਲੂਗਾ।
ਲੈ ਵੀ ਲਾਹਾ ਲੈਣ ਆ ਜਾ ਕਰੋ ਜਿਨ੍ਹਾਂ ਨੇ ਲੈਣਾ।
ਸਮਾਨ ਦੇ ਜਾ ਕਰੋ, ਰਗੜ ਕੇ ਅਸੀਂ ਪੀ ਲਿਆ ਕਰਾਂਗੇ।
ਤੇ ਠੀਕ ਆ, ਬਲਕਾਰ ਹੋ ਗਿਆ ਆ, ਇੱਕ ਆਪਣਾ ਭਚੰਗੀ ਆ ਗਿਆ ਸਹਿਜ।
ਇਹ ਪੀਣ ਪੀਣ ਵਾਲਾ ਹੈ।
ਇਹਨੂੰ ਪਤਾ ਲੱਗ ਗਿਆ ਵੀ ਹੁਣ ਤਿਆਰ ਹੋ ਗਈ ਸਰਦਈ, ਮੈਂ ਪੀ ਆਵਾਂ ਜਾ ਕੇ। ਇਧਰ ਸਤਨਾਮ ਬੈਠਾ। ਤੇ
ਇਹ ਬਲਕਾਰ ਸਿੰਘ 96 ਕਰੋੜੀ।
ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਦਬ ਦਬ ਕੇ ਜਿੰਨਾ ਇਹਦਾ ਅਰਕ ਹੈ ਉਹ ਸਾਰਾ ਆਪਾਂ ਇਸ ਬਾਲਟੀ ਦੇ ਵਿੱਚ ਕੱਢ ਲੈਣਾ। ਦੇਖੋ ਸਾਹਮਣੇ ਨਜ਼ਰ ਆਉਂਦਾ ਹੋਊ ਤੁਹਾਨੂੰ ਅਰਕ ਸਾਰਾ। ਤੇ ਇਸ ਤਰੀਕੇ ਦੇ ਨਾਲ ਵਧੀਆ ਤੈਨੂੰ ਸਾਰੀ ਜਾਣਕਾਰੀ ਹੈ ਬਲਕਾਰ ਸਿੰਘ, ਹੈ ਨਾ?
ਹੋਰ
ਠੀਕ ਹੈ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾਉਣਾ ਹੋਰ,
ਪਾਣੀ ਲਿਆ, ਪਾਣੀ ਥੋੜ੍ਹਾ ਜਿਹਾ।
ਆਹ ਪਾਣੀ ਪਾ ਬਈ। ਤੇ ਲੈ ਵੀ ਪਰਲੀ ਸਾਈਡ ਦੀ ਪਾ ਪਾਣੀ, ਦਰਸ਼ਕਾਂ ਨੂੰ ਦਿਸਦਾ ਨਹੀਂ। ਇਸ ਤਰੀਕੇ ਦੇ ਨਾਲ ਆਪਾਂ ਪਾਣੀ ਪਾ ਪਾ ਕੇ ਇਹਨੂੰ, ਤੇ ਲੈ ਵੀ ਪਾਣੀ ਹੋਰ ਲਿਆ ਤੂੰ ਇਹ 'ਚ, ਲੈ ਸਹਿਜ ਪਾਣੀ ਲਿਆ।
ਵਿਸ਼ਵਾਸ ਲੱਗੀ।
ਲਓ ਜੀ, ਬਾਈ ਨੇ ਹੁਣ ਇਹ ਜਿਹੜਾ ਸਾਰਾ ਮੇਵਾ ਸੀ ਉਹਦੇ ਵਿੱਚੋਂ ਸਾਰਾ ਅਰਕ ਇਹਨਾਂ ਦਾ ਆਪਾਂ ਨੇ ਬਾਹਰ ਕੱਢ ਲਿਆ। ਹੁਣ ਆਪਾਂ ਇਹ ਬਾਟੇ 'ਚ ਜਿਹੜਾ ਆਪਣਾ ਸਮਾਨ ਬਚਿਆ ਗਾ, ਲੈ ਵੀ ਪਾ ਦੇ ਲੱਡੂ ਗਿਰਾਂ 'ਚ, ਉਹ ਇਹਦੇ ਭਾਂਡੇ ਦੇ ਵਿੱਚ ਬਾਈ ਨੇ ਪਾ ਦੇਣਾ ਸਾਰਾ ਸਮਾਨ ਜਿਹੜਾ ਬਚਿਆ ਗਾ ਆਪਣਾ। ਇਹ ਆ ਲਓ ਜੀ, ਇਹ 'ਚ ਪਾਓ, ਆ ਲਓ ਜੀ, ਆਹ ਦੇਖੋ ਇਸ ਤਰੀਕੇ ਦੇ ਨਾਲ ਬਿਲਕੁਲ ਇਹਦੇ ਵਿੱਚੋਂ ਰਸ ਨਿਚੋੜ ਕੇ ਸੁੱਕਾ ਕਰਤਾ, ਜਮਾਂ ਬਿਲਕੁਲ ਸੁੱਕਾ।
ਕੁਛ ਨਹੀਂ ਹੈਗਾ, ਦੇਖ ਲਾ।
ਤੇ ਆਹ ਦੇਖੋ, ਠੀਕ ਹੈ ਜੀ।
ਹਾਂ, ਫਿਰ ਬੱਲੇ ਆਉਣਗੇ, ਹਲੇ ਕੰਮ ਹੈ।
ਇਸ ਤਰੀਕੇ ਦੇ ਨਾਲ।
ਇਹਨੂੰ ਭੁੰਨ ਕੇ ਖਾ ਲਈ ਸਹਿ ਚੰਗਾ।
ਲੈ ਸਹਿਜ, ਆਹ ਸਮਾਨ ਤੇਰਾ ਭਾਈ ਸਾਰਾ। ਬਾਕੀ ਹੁਣ ਇਹਦੇ ਵਿੱਚੋਂ ਆਹ ਦੇਖੋ, ਬਣ ਗਿਆ ਨਾ ਬਿਲਕੁਲ ਦੁੱਧ।
ਬਾਈ ਦੁੱਧ ਥੋੜਾ ਪੈ ਜਾਊਗਾ।
ਤੇ
ਆ ਥੋੜੀ ਜੀ ਲੋੜ ਅਨੁਸਾਰ ਬਰਫ਼ ਪਾ ਲਿਓ, ਜ਼ਿਆਦਾ ਨਾ ਪਾਇਓ, ਠੰਡਾ ਨਾ ਕਰਿਓ ਜ਼ਿਆਦਾ।
ਆਹ ਲਓ, ਬਰਫ਼ ਆਪਾਂ ਨੇ ਵਿੱਚ ਪਾਤੀ, ਜਿੰਨੀ ਕੁ ਆਪਾਂ ਨੂੰ ਲੋੜ ਆ, ਲੋੜ ਅਨੁਸਾਰ ਆਪਾਂ ਉਨੀ ਕੁ ਪਾ ਲਿਓ। ਤੇ ਉਦੋਂ ਬਾਅਦ ਆਪਾਂ ਮਿੱਠਾ ਵੀ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ।
ਹੈਲੋ ਹੈਲੋ
ਲਓ ਜੀ, ਇੱਕ ਗਲਾਸ ਆਪਾਂ ਇਹਦੇ ਵਿੱਚ ਦੁੱਧ ਦਾ ਐਡ ਕੀਤਾ ਗਾ, ਠੀਕ ਆ ਜੀ।
ਹੈਲੋ,
ਆਪਣੇ ਕੋਲੇ ਸਮਾਨ ਸਾਰਾ ਹਾਜ਼ਰ ਸੀਗਾ।
ਬੋਲ ਨਹੀਂ ਫਾਕੜੀ ਬੋਲਣੀ।
ਤੇ ਆਪਾਂ ਲਓ ਜੀ, ਆਪਾਂ ਹੁਣ ਇਸ ਟਾਈਮ ਇਹਦੇ ਵਿੱਚ ਦੁੱਧ ਐਡ ਕਰਕੇ ਸ਼ੱਕਰ ਐਡ ਕਰਨ ਲੱਗਿਆ ਮਿੱਠਾ। ਤੇ ਆਹ ਦੇਖੋ ਸ਼ੱਕਰ ਆ, ਦੇਸੀ ਸ਼ੱਕਰ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਚੀਨੀ ਨਹੀਂ ਪਾਉਣੀ, ਪਤਾਸੇ ਪਾ ਲਓ, ਮਿਸ਼ਰੀ ਪਾ ਲਓ। ਆਪਾਂ ਥੋੜ੍ਹੀ ਜਿਹੀ ਮਿਸ਼ਰੀ ਪਾਈ ਆ ਅਤੇ ਥੋੜ੍ਹੀ ਜਿਹੀ ਆਪਾਂ ਨੇ ਸ਼ੱਕਰ ਵੀ ਇਹਦੇ ਵਿੱਚ ਪਾ ਕੇ, ਆਹ ਦੇਖੋ ਹੁਣ ਆਪਾਂ ਇਹਨੂੰ ਹਿਲਾ ਕੇ ਨਾਲੇ ਤਾਂ ਥੋੜ੍ਹਾ ਜਿਹਾ ਠੰਡਾ ਹੋ ਜੂ, ਨਾਲੇ ਇਹਦਾ ਥੋੜ੍ਹਾ ਜਿਹਾ ਰੰਗ ਤਬਦੀਲ ਹੋ ਜੂ, ਹੈ ਨਾ, ਸ਼ੱਕਰ ਪਾਉਣ ਨਾਲ ਥੋੜ੍ਹਾ ਜਿਹਾ ਜਿਵੇਂ ਨਾ ਤੌੜੀ ਵਾਲਾ ਦੁੱਧ ਹੁੰਦਾ, ਇਸ ਤਰੀਕੇ ਦੇ ਨਾਲ ਇਹਦਾ ਕਲਰ ਹੋ ਗਿਆ ਇਸ ਟਾਈਮ, ਜਿਵੇਂ ਤੌੜੀ ਵਾਲਾ ਦੁੱਧ ਹੁੰਦਾ, ਠੀਕ ਹੈ ਜੀ। ਤੁਸੀਂ ਨਾ ਐਂ ਮੰਨ ਲਓ ਵੀ ਆਹ ਦੇਖੋ ਅੱਧੀ ਬਾਲਟੀ ਦੇ ਕਰੀਬ ਹੋ ਗਿਆ, ਠੀਕ ਹੈ ਜੀ। ਸਮਾਨ ਆਪਾਂ ਬਹੁਤ ਪਾਇਆ ਸੀਗਾ। ਤੇ ਇੱਕ ਇੱਕ ਹਾਂ, ਬਰਫ਼ ਕੱਢ ਲਾ ਬਾਈ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਬਸ ਉਨਾ ਕੁ ਆਪਾਂ ਨੇ ਉਹ ਕਰ ਲਾ, ਬਾਕੀ ਇਹਦੇ ਵਿੱਚ ਧਰ ਦੇ ਬਰਫ਼।
ਬਸ ਕੱਢਣਾ ਦਈਏ, ਠੰਡਾ ਬਹੁਤ ਹੋ ਗਿਆ।
ਲਓ ਜੀ, ਬਰਫ਼ ਆਪਾਂ ਨੇ ਕੱਢਤੀ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ ਆਪਾਂ ਉਨਾ ਕੁ ਠੰਡਾ ਰੱਖ ਲਿਆ। ਤੇ ਲਓ ਵੀ ਮਿੱਤਰੋ, ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ।
ਬਾਈ ਲੰਗਰ ਤਿਆਰ ਹੈ।
ਤੇ ਬਾਕੀ ਲੰਗਰ ਤਿਆਰ ਕਰਤਾ ਆਪਾਂ ਨੇ। ਲੰਗਰ ਤਿਆਰ ਕਰਨ ਤੋਂ ਬਾਅਦ ਹੁਣ ਜਿਹਨੇ ਛਕਣਾ ਉਹ ਪਹੁੰਚੋ ਫਿਰ, ਠੀਕ ਹੈ ਜੀ। ਤੇ ਇਹ ਤੁਸੀਂ ਪਹੁੰਚਣਾ ਕਿੱਥੇ ਆ? ਗੁੱਲਰ ਵਾਲੇ ਪਹੁੰਚ ਜਾਓ, ਠੀਕ ਹੈ, ਗੁੱਲਰ ਵਾਲੇ ਪਹੁੰਚੋ। ਫਿਰ ਤੁਸੀਂ ਕਹੋਗੇ ਵੀ ਥਾਂ ਨਹੀਂ ਸਾਨੂੰ ਦੱਸਿਆ ਕਿੱਥੇ ਪਹੁੰਚਣਾ ਸੀ। ਤੇ ਗੁੱਲਰ ਵਾਲੇ ਆਪਾਂ ਬੈਠੇ ਹਾਂ ਬਾਈ ਸਤਨਾਮ ਦੇ ਘਰੇ। ਤੇ ਹੁਣ ਲੰਗਰ ਤਿਆਰ ਹੋ ਗਿਆ, ਰੰਗ ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਤਾਂ ਜੋ ਹਰ ਇੱਕ ਨੌਜਵਾਨ ਗਰਮੀ ਦਾ ਜਿਹੜਾ ਤੋਹਫਾ ਉਹ ਬਣਾ ਕੇ ਆਪਣੇ ਘਰ ਵਿੱਚ ਇਹਨੂੰ ਪੀਵੇ ਤੇ ਗਰਮੀ ਤੋਂ ਰਾਹਤ ਪਾਵੇ ਜੀ। ਸੋ ਸਾਰਿਆਂ ਦਾ ਧੰਨਵਾਦ।